ਦੁਬਈ ਦੇ ਵਿੱਚ 12 ਮਈ 2024 ਨੂੰ ਦੁਬਈ ਇੰਟਰਨੈਸ਼ਨਲ ਬਿਜ਼ਨਸ ਅਵਾਰਡ 2024 ਹੋ ਰਿਹਾ ਹੈ।
ਇਹ ਭਾਜੀ ਦੁਬਈ ਬਿਜ਼ਨਸ ਅਵਾਰਡ 2024 ਕਰਵਾ ਰਹੇ ਹਾਂ, ਪਹਿਲਾ ਅਵਾਰਡ ਸ਼ੋਅ ਹੈ।
ਕਿਹੜੇ ਲੋਕ ਨੇ ਜਿਹੜੇ ਇਸ ਇੰਟਰਨੈਸ਼ਨਲ ਬਿਜ਼ਨਸ ਅਵਾਰਡ ਦਾ ਜਿਹੜਾ ਹਿੱਸਾ ਬਣ ਸਕਦੇ ਨੇ?
ਇਹਦੇ ਵਿੱਚ ਪੂਰੀ ਦੁਨੀਆ ਤੋਂ ਜਿੰਨੇ ਬਿਜ਼ਨਸਮੈਨ, ਸੋਸ਼ਲ ਵਰਕਰ, ਜਿੰਨਾ ਵੀ ਆਪਣੇ ਫੀਲਡ ਦੇ ਵਿੱਚ ਕੋਈ ਲੈਵਲ ਤੇ ਪਹੁੰਚੇ ਆ, ਉਹਨਾਂ ਸਾਰਿਆਂ ਨੂੰ ਇੱਕ ਮੰਚ ਤੇ ਇਕੱਠਾ ਕਰਾਂਗੇ।
ਇਹਦਾ ਪਰਪਸ ਕੀ ਹੈ ਬੇਸਿਕਲੀ? ਤੁਸੀਂ ਸਾਨੂੰ ਵੀ ਇੱਥੇ ਬੁਲਾਇਆ ਹੈ ਖਾਸ ਕਰਕੇ।
दुनिया में हर तरीके के लोग होते हैं, छोटे लोग भी, बड़े लोग भी, और जो छोटे लोग होते हैं वो ये सोचना चाहते हैं कि मुझे बिजनेस करनी है, so they can also benefit a lot from this.
जितने भी लोग वर्ल्ड वाइड से आ रहे हैं with experience and the financial strength, the smaller people will get much more bigger benefit.
ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਅਚੀਵ ਕੀਤੀਆਂ ਨੇ ਤੇ ਜਿਹੜੇ ਹਜੇ ਸਟਾਰਟਅਪ ਦੇ ਵਿੱਚ ਨੇ, ਸਟਾਰਟਅਪ ਜਿਨ੍ਹਾਂ ਨੇ ਅਜੇ ਕਰਨਾ ਹੈ, ਜ਼ਿੰਦਗੀ ਦੀ ਸ਼ੁਰੂਆਤ ਕਰਨੀ ਹੈ ਜਾਂ ਸਟਾਰਟਅਪ ਕਰ ਲਿਆ, ਜਿਨ੍ਹਾਂ ਨੂੰ ਪ੍ਰੋਪਰ ਗਾਈਡੈਂਸ ਦੀ ਜ਼ਰੂਰਤ ਹੈ, ਉਹਨਾਂ ਦਾ ਤੁਸੀਂ ਮੇਲ ਕਰਾਉਣਾ ਹੈ।
मेरे को ऐसा लगता है कि Dubai is a destination where people come here with the bigger dreams.
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffarooqi. ਦੁਬਈ ਦੇ ਵਿੱਚ 12 ਮਈ 2024 ਨੂੰ ਇੱਕ ਬੜਾ ਖਾਸ ਸਮਾਗਮ, ਬੜਾ ਖਾਸ ਦੁਬਈ ਇੰਟਰਨੈਸ਼ਨਲ ਬਿਜ਼ਨਸ ਅਵਾਰਡ 2024 ਹੋ ਰਿਹਾ ਹੈ। ਇਸ ਅਵਾਰਡ ਸ਼ੋਅ ਦੇ ਵਿੱਚ ਬੜੀਆਂ ਖਾਸ ਚੀਜ਼ਾਂ ਹੈਗੀਆਂ ਨੇ ਜਿਹੜੀਆਂ ਹੋਣ ਵਾਲੀਆਂ ਨੇ। ਪੂਰੀ ਦੁਨੀਆ ਭਰ ਤੋਂ ਬਹੁਤ ਜਿਹੜੇ ਲੋਕ ਹੈਗੇ ਨੇ, ਡਿਗਨਿਟੀਜ਼ ਜਿਹੜੇ ਹੈਗੇ ਨੇ, ਜਿਨ੍ਹਾਂ ਨੇ ਪੰਜਾਬ ਦੇ ਵਿੱਚ ਰਹਿੰਦੇ ਹੋਏ, ਪੂਰੀ ਦੁਨੀਆ ਦੇ ਵਿੱਚ ਰਹਿੰਦੇ ਹੋਏ ਮਨੁੱਖਤਾ ਦੀ ਸੇਵਾ ਕੀਤੀ ਹੈ, ਮਨੁੱਖਤਾ ਦੀ ਅਸੀਂ ਕਹਿ ਲਈਏ ਕਿ ਬਹੁਤ ਸਾਰੀਆਂ ਸੇਵਾਵਾਂ ਆਪਣੇ ਦਿੱਤੀਆਂ ਨੇ। ਤੇ ਇਹ ਅਵਾਰਡ ਸ਼ੋਅ ਦੇ ਵਿੱਚ ਕੀ ਖਾਸ ਰਹਿਣ ਵਾਲਾ, ਅਵਾਰਡ ਸ਼ੋਅ ਨੂੰ ਮੈਨੇਜ ਕਰਨ ਵਾਲੇ ਜਿਹੜੇ ਪਿਕਸੀ ਜੌਬਸ ਹੈਗੇ ਨੇ ਔਰ ਪੰਜ ਦਰਿਆ ਯੂਕੇ ਦੀ ਟੀਮ ਹੈਗੀ ਹੈ ਇੱਥੇ ਸਾਰੀ, ਉਹ ਇਹਦਾ ਪ੍ਰਬੰਧ ਕਰ ਰਹੀ ਹੈ। ਕਿਹੜੇ ਲੋਕਾਂ ਨੂੰ ਜਿਹੜਾ ਇਨਵੀਟੇਸ਼ਨ ਹੈਗਾ ਇੱਥੇ ਮਿਲ ਰਿਹਾ ਹੈ, ਕਿਹੜੇ ਲੋਕ ਨੇ ਜਿਹੜੇ ਇਸ ਇੰਟਰਨੈਸ਼ਨਲ ਬਿਜ਼ਨਸ ਅਵਾਰਡ ਦਾ ਜਿਹੜਾ ਹਿੱਸਾ ਬਣ ਸਕਦੇ ਨੇ? ਸਾਡੇ ਨਾਲ ਸਾਡੇ ਬੜੇ ਹੀ ਹਸਮੁਖ ਤੇ ਬੜੇ ਹੀ ਵਧੀਆ ਸ਼ਖਸ ਸਨੀ ਭਾਜੀ ਸਾਡੇ ਨਾਲ, ਉਹਨਾਂ ਨਾਲ ਅਸੀਂ ਗੱਲਬਾਤ ਕਰਦੇ। ਸਨੀ ਭਾਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਅੱਛਾ ਭਾਜੀ, ਬਿਜ਼ਨਸ ਅਵਾਰਡ ਤੁਸੀਂ ਕਰਵਾ ਰਹੇ ਹੋ, ਇਹਦਾ ਪਰਪਸ ਕੀ ਹੈ ਬੇਸਿਕਲੀ? ਤੁਸੀਂ ਸਾਨੂੰ ਵੀ ਇੱਥੇ ਬੁਲਾਇਆ ਹੈ ਖਾਸ ਕਰਕੇ।
ਹਾਂਜੀ, ਜਿਹੜਾ ਦੁਬਈ ਇੰਟਰਨੈਸ਼ਨਲ ਬਿਜ਼ਨਸ ਅਵਾਰਡ ਇੱਥੇ ਦੁਬਈ 'ਚ ਹੋਣ ਜਾ ਰਿਹਾ ਹੈਗਾ, purpose mainly to invite all the business people from all over the world, from Canada, from US, from UK, from Georgia, from Europe, to put all the people together here, जिन्होंने सारा अपना जीवन बिजनेस में, एस्टेब्लिशमेंट में लगा दिया और not benefiting to themselves, to the people, to the other people in the world, उनको एक सम्मान दिया जाए हमारी तरफ से और उनसे सुना जाए कि उन्होंने अपने जीवन में क्या क्या किया और ये बिजनेस को इस्टेब्लिश कैसे किया, क्योंकि lot of startup companies are coming here।
ਓਕੇ।
जो स्टार्टअप्स में हम लोग चाहते हैं कि वो लोग भी उनसे मिलें और
ਮਤਲਬ ਤੁਸੀਂ ਇਹ ਚਾਹੁੰਦੇ ਹੋ ਵੀ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਅਚੀਵ ਕੀਤੀਆਂ ਨੇ ਤੇ ਜਿਹੜੇ ਹਜੇ ਸਟਾਰਟਅਪ ਦੇ ਵਿੱਚ ਨੇ, ਸਟਾਰਟਅਪ ਜਿਨ੍ਹਾਂ ਨੇ ਅਜੇ ਕਰਨਾ ਹੈ, ਜ਼ਿੰਦਗੀ ਦੀ ਸ਼ੁਰੂਆਤ ਕਰਨੀ ਹੈ ਜਾਂ ਸਟਾਰਟਅਪ ਕਰ ਲਿਆ, ਜਿਨ੍ਹਾਂ ਨੂੰ ਪ੍ਰੋਪਰ ਗਾਈਡੈਂਸ ਦੀ ਜ਼ਰੂਰਤ ਹੈ, ਉਹਨਾਂ ਦਾ ਤੁਸੀਂ ਮੇਲ ਕਰਾਉਣਾ ਹੈ।
हाँ जी, हाँ जी, पर्पस वही है कि जो नए स्टार्टअप्स के लोग आ रहे हैं वो एक्सपीरियंस गेन करें, जिन्होंने बिजनेस में इस्टेब्लिशमेंट किया है, बड़ा काम किया है, वो लोग उनसे मिलें। और काफ़ी कंपनीज जो इन स्टार्टअप्स को फंडिंग करती है वो लोग भी ज्वाइन कर रहे हैं, ताकि जो भी लोग नए बिजनेस में जुड़ना चाहते हैं, with experience, with the funding, they can take this to the next level।
ਬਹੁਤ ਵੱਡੇ ਵੱਡੇ ਤੁਸੀਂ ਲੋਕਾਂ ਨੂੰ ਤੁਸੀਂ ਕਹਿ ਰਹੇ ਹੋ ਕਿ ਜਿਹੜੇ ਦੁਬਈ ਦੀ ਰਾਇਲ ਫੈਮਿਲੀਜ਼ ਹੈਗੇ ਨੇ, ਉਹ ਗੈਸਟ ਦੇ ਤੌਰ ਤੇ ਬਕਾਇਦਗੀ ਨਾਲ ਇੱਥੇ ਆਣਗੇ, ਜਿਨ੍ਹਾਂ ਦੇ ਹੱਥੋਂ ਸਨਮਾਨ ਤੁਸੀਂ ਉਹਨਾਂ ਲੋਕਾਂ ਦਾ ਕਰਵਾਉਣਾ ਹੈ। ਫਾਇਦਾ ਕੀ ਹੋਏਗਾ? ਆਮ ਇੱਕ ਜਿਹੜਾ ਸਟਾਰਟਅਪ ਵਾਲਾ ਹੈ, ਉਹਨਾਂ ਨੂੰ ਕੀ ਫਾਇਦਾ ਹੋਣ ਵਾਲਾ ਜੇ ਉਹ ਸਮਿਟ ਦਾ, ਇੰਟਰਨੈਸ਼ਨਲ ਇਸ ਅਵਾਰਡ ਸ਼ੋਅ ਦਾ ਹਿੱਸਾ ਬਣਦੇ ਨੇ?
बेनिफिट हर तरह से है। जो बिजनेस पीपल बाहर से पूरा एक्सपीरियंस गेन करके जिन्होंने वर्ल्ड में कोने कोने पे अपना नाम बड़ा कर रखा है, एक तो वो उनसे मिलेंगे, बिजनेस गेन करेंगे, अपने जो स्टार्टअप के आइडियाज़ हैं वो शेयर करेंगे। Some people from that different part of world, they will invest in their startups, and the people from royal family, people from Dubai, people, the lending companies, they might be interested to invest the money on the startups, so they can joint venture and take this to the next level.
okay. ਜੀ, ਬਹੁਤ ਬਹੁਤ ਸ਼ੁਕਰੀਆ ਭਾਜੀ। ਸਾਡੇ ਨਾਲ ਵਿੱਕੀ ਭਾਜੀ ਨੇ। ਸਤਿ ਸ਼੍ਰੀ ਅਕਾਲ ਵਿੱਕੀ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ।
ਅੱਛਾ, ਕੀ ਚੱਲ ਰਿਹਾ ਮਨ 'ਚ ਇਸ ਵੇਲੇ? ਬਹੁਤ ਵੱਡਾ ਇਵੈਂਟ ਹੈਗਾ, ਆਰਗੇਨਾਈਜ਼ ਤੁਸੀਂ ਕਰਨ ਵਾਲੀ ਹੈਗੀ ਤੁਹਾਡੀ ਸਾਰੀ ਟੀਮ।
जी बिल्कुल, अभी हम ऑर्गेनाइज करने की कोशिश कर रहे हैं, अगर अच्छा हुआ तो अगली बार और बड़ा करेंगे।
ਜੀ, ਓਕੇ।
बाकी जितने बंदे आएंगे उनका स्वागत है।
ਜੀ, ਕਿਹੜੇ ਕਿਹੜੇ ਬੰਦੇ ਆਉਣ ਇਹਦੇ ਵਿੱਚ ਵਿੱਕੀ ਭਾਜੀ?
जी, बड़े बड़े बिजनेसमैन हैं, बाकी इनविटेशन जितना भी भेजा है हमारे बड़े पाजी ने भेजा है, आप इनसे पूछ सकते हैं।
ਜੀ। ਸੋ ਸਾਡੇ ਨਾਲ ਮਨਜਿੰਦਰ ਭਾਜੀ ਹੈਗੇ ਨੇ। ਹਮੇਸ਼ਾ ਹੀ ਅਸੀਂ ਕਹਿ ਲਈਏ ਕਿ ਅਗਰ ਪੰਜਾਬ ਦੇ ਵਿੱਚ ਕੋਈ ਵੀ ਸ਼ਖਸ, ਕੋਈ ਵੀ ਗਾਇਕ, ਕੋਈ ਵੀ ਕਲਾਕਾਰ ਨਾ ਸਿਰਫ ਲਹਿੰਦੇ ਤੋਂ ਸਗੋਂ, ਨਾ ਸਿਰਫ ਚੜ੍ਹਦੇ ਪੰਜਾਬ ਤੋਂ ਸਗੋਂ ਲਹਿੰਦੇ ਵਾਲੇ ਪਾਸੇ ਵੀ ਇਹਨਾਂ ਦੇ ਕੋਲ ਹਮੇਸ਼ਾ ਆਉਂਦੇ ਨੇ। ਸਤਿ ਸ਼੍ਰੀ ਅਕਾਲ ਭਾਜੀ, ਬੜੀ ਸਿਹਤ ਬਣਾ ਲਈ ਹੈ ਤੁਸੀਂ ਸਾਲ ਦੇ ਚ।
ਸਤਿ ਸ਼੍ਰੀ ਅਕਾਲ ਭਾਜੀ। ਚਲੋ ਵਧੀਆ ਹੈ ਨਾ, ਵਧੀਆ ਹੈ।
ਅੱਛਾ ਭਾਜੀ, ਕੀ ਇਵੈਂਟ ਤੁਸੀਂ ਕਰ ਰਹੇ ਹੋ, ਕੀ ਮਕਸਦ ਕੀ ਹੈਗਾ ਸਾਰੀਆਂ ਚੀਜ਼ਾਂ ਦਾ?
ਇਹ ਭਾਜੀ ਦੁਬਈ ਬਿਜ਼ਨਸ ਅਵਾਰਡ 2024 ਕਰਵਾ ਰਹੇ ਹਾਂ, ਪਹਿਲਾ ਅਵਾਰਡ ਸ਼ੋਅ ਹੈ। ਇਹਦੇ ਵਿੱਚ ਪੂਰੀ ਦੁਨੀਆ ਤੋਂ ਜਿੰਨੇ ਬਿਜ਼ਨਸਮੈਨ, ਸੋਸ਼ਲ ਵਰਕਰ, ਜਿੰਨਾ ਵੀ ਆਪਣੇ ਫੀਲਡ ਦੇ ਵਿੱਚ ਕੋਈ ਲੈਵਲ 'ਤੇ ਪਹੁੰਚੇ ਆ, ਉਹਨਾਂ ਸਾਰਿਆਂ ਨੂੰ ਇੱਕ ਮੰਚ 'ਤੇ ਇਕੱਠਾ ਕਰਾਂਗੇ। ਉਹ ਆਪਣਾ ਐਕਸਪੀਰੀਅੰਸ ਲੋਕਾਂ ਨਾਲ ਸ਼ੇਅਰ ਕਰਨਗੇ, ਉਹਨਾਂ ਨੂੰ ਐਪਰੀਸ਼ੀਏਸ਼ਨ ਅਵਾਰਡ ਦੇਵਾਂਗੇ ਤਾਂ ਕਿ ਉਹਨਾਂ ਨੂੰ ਪਤਾ ਚੱਲੇ ਕਿ ਉਹਨਾਂ ਨੇ ਲੋਕਾਂ ਨੂੰ ਵੀ ਚੱਲੇ ਕਿ ਉਹਨਾਂ ਨੇ ਕਿੰਨੀ ਮਿਹਨਤ ਕੀਤੀ ਆਪਣੇ ਫੀਲਡ ਦੇ ਵਿੱਚ।
ਜੀ। ਤੇ ਕਿਹੜੇ ਕਿਹੜੇ ਕੈਟਾਗਰੀਜ਼ ਕਿਹੜੇ ਕਿਹੜੀਆਂ ਹੈਗੀਆਂ ਨੇ ਭਾਜੀ ਇਹਦੇ ਚ? ਮੇਨਲੀ ਤੁਸੀਂ ਜਿਨ੍ਹਾਂ ਨੂੰ ਬੁਲਾ ਰਹੇ ਹੋ, ਕਿਹੜੀ ਕੈਟਾਗਰੀ ਦੇ ਲੋਕ ਨੇ?
ਇੱਥੇ ਆ ਸਕਦੇ ਨੇ ਜਾਂ ਜਿਨ੍ਹਾਂ ਨੂੰ ਅਵਾਰਡ ਨਹੀਂ ਵੀ ਮਿਲਣਾ, ਉਹ ਇੱਥੇ ਕਿਵੇਂ ਇਸ ਪਾਰਟ ਦਾ, ਇਸ ਬਿਜ਼ਨਸ ਅਵਾਰਡ ਸ਼ੋਅ ਦਾ ਹਿੱਸਾ ਕਿਵੇਂ ਬਣ ਸਕਦੇ ਨੇ?
ਇਹਦੇ ਵਿੱਚ ਅਲੱਗ-ਅਲੱਗ ਕੈਟਾਗਰੀ 'ਚ ਸਪਿਰਚੁਅਲ ਲੋਕ ਵੀ ਆ ਰਹੇ ਨੇ, ਬਿਜ਼ਨਸਮੈਨ ਵੀ ਆ ਰਹੇ ਆ, ਸੋਸ਼ਲ ਵਰਕਰ ਵੀ ਆ ਰਹੇ ਨੇ, ਹਰ ਕੈਟਾਗਰੀ ਦੇ ਲੋਕ ਆ ਰਹੇ ਨੇ।
ਅੱਛਾ, ਓਕੇ, ਹਰ ਕੈਟਾਗਰੀ ਦੇ।
ਜਿਨ੍ਹਾਂ ਨੇ ਆਪਣੇ ਫੀਲਡ 'ਚ ਕੋਈ ਇੱਕ ਲੈਵਲ 'ਤੇ ਮੁਕਾਮ ਹਾਸਲ ਕੀਤਾ ਹੈ, ਉਹ ਸਾਰੇ ਲੋਕ ਆ ਰਹੇ ਨੇ।
ਓਕੇ, ਜੀ ਜੀ ਜੀ। ਅੱਛਾ, ਤੇ ਫਿਰ ਇੱਕ ਹੋਰ ਗੱਲ ਸਾਨੂੰ ਸਮਝਾਓ, ਜਿਹੜੇ ਇਸ ਤਰੀਕੇ ਦੇ ਲੋਕ ਹੈਗੇ ਨੇ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਇੱਕ ਮੁਕਾਮ ਤੇ ਆਪਣੇ ਇੱਕ ਲੈਵਲ ਦੇ ਉੱਤੇ ਆਪਣੇ ਕੰਮ ਨੂੰ ਲੈ ਕੇ ਗਏ ਨੇ, ਉਹਨਾਂ ਦਾ ਜਿਹੜਾ ਫਾਇਦਾ ਹੈ ਆਮ ਲੋਕਾਂ ਨੂੰ ਜਾਂ ਜਿਹੜੇ ਲੋਕ ਦੁਬਈ ਦੇ ਵਿੱਚ ਇਨਵੈਸਟ ਕਰਨ ਨੂੰ ਸੋਚ ਰਹੇ ਨੇ ਉਹਨਾਂ ਨੂੰ ਕਿਵੇਂ ਹੋਣ ਵਾਲਾ ਹੈ?
ਉਹਨਾਂ ਨੂੰ ਫਾਇਦਾ ਹੋਏਗਾ ਕਿ ਜੇ ਉਹ ਇੱਕ ਤਾਂ ਆਪਣਾ ਐਕਸਪੀਰੀਅੰਸ ਸ਼ੇਅਰ ਕਰਨਗੇ, ਤੇ ਦੂਸਰਾ ਉਹਨਾਂ ਨੂੰ ਗਾਈਡ ਕਰਨਗੇ ਕਿ ਅਗਰ ਤੁਸੀਂ ਦੁਬਈ 'ਚ ਬਿਜ਼ਨਸ ਕਰਨਾ ਹੈ, ਸੈਟਅਪ ਵਾਸਤੇ ਕੀ ਪ੍ਰੋਬਲਮ ਆਉਣਗੀਆਂ, ਉਹ ਸੋਲਵ ਕਰਨਗੇ, ਆਈਡੀਆਜ਼ ਦੇਣਗੇ।
ਓਕੇ ਓਕੇ, ਨਵੇਂ ਨਵੇਂ ਆਈਡੀਆਜ਼ ਵੀ ਮਿਲਣਗੇ।
ਹਾਂ, ਨਵੇਂ ਨਵੇਂ ਆਈਡੀਆਜ਼ ਵੀ ਮਿਲਣਗੇ, ਹਾਂ।
ਜੀ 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 ਜੀ। ਚਲੋ, ਬਹੁਤ ਬਹੁਤ ਸ਼ੁਕਰੀਆ ਮਨਜਿੰਦਰ ਭਾਜੀ। ਸਾਡੇ ਨਾਲ ਟੀਮ ਦੇ ਸ਼ਸ਼ੀ ਜੀ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ। ਸ਼ਸ਼ੀ ਜੀ, ਬਹੁਤ ਬਹੁਤ ਸਵਾਗਤ ਹੈ।
Bas, thank you. Hi.
ਅੱਛਾ ਸ਼ਸ਼ੀ ਜੀ, ਸਭ ਤੋਂ ਪਹਿਲਾ ਸਵਾਲ ਮੇਰਾ ਇਹ ਹੋਇਆ ਕਿ ਇੰਨਾ ਵੱਡਾ ਤੁਸੀਂ ਇਵੈਂਟ ਕਰਵਾਉਣ ਜਾ ਰਹੇ ਹੋ ਤੇ ਜਿਹੜੇ ਲੋਕ ਹੈਗੇ ਨੇ ਉਹ ਕਿਸ ਤਰੀਕੇ ਨਾਲ ਇਸ ਦਾ ਪਾਰਟ, ਜਿਹੜੇ ਆਮ ਲੋਕ ਕਿਵੇਂ ਪਾਰਟ ਬਣ ਸਕਦੇ ਨੇ ਆਮ ਲੋਕ?
सी, दुनिया में हर तरीके के लोग होते हैं, छोटे लोग भी, बड़े लोग भी। और जो छोटे लोग होते हैं वो ये सोचना चाहते हैं कि मुझे बिजनेस करनी है।
ਜੀ
So they can also benefit a lot from this. Business हर एक के दिल में होती है, दिल और दिमाग का काम है ये।
ਜੀ,
जिसको पसंद आया वो पैसा अपना लगाएगा, इन्वेस्ट करेगा या कहीं से अरेंज करेगा, बिजनेस करेगा। So everybody is going to benefit from this, believe me, everybody, हर एक को फायदा होगा।
okay,
टॉप बिजनेसमैन, मीडियम वर्ग, मीडियम क्लास बिजनेसमैन, सभी लोग इसके पार्ट होंगे।
ਫਾਇਦਾ ਕੀ ਹੋਣ ਵਾਲਾ?
फायदा, अब सब लोग आएंगे, देखेंगे, सारे बिजनेसमैन से इंटरेक्शन करेंगे, हर एक आइडियाज मिलेंगे, कौन आदमी कैसे ग्रो कर रहा है, क्या कर रहा है।
ਓਕੇ, ਮਤਲਬ ਸਾਰੇ ਜਿੰਨੇ ਵੀ ਵੱਡੇ ਵੱਡੇ ਲੋਕ ਜੋ ਆਪਣੇ ਸੀਕ੍ਰੇਟ ਥੀਮ ਦੇ ਨਾਲ ਆਪਣੇ ਬਿਜ਼ਨਸ ਨੂੰ ਐਸਟੈਬਲਿਸ਼ ਕੀਤਾ ਜਿਨ੍ਹਾਂ ਨੇ, ਉਹ ਸੀਕ੍ਰੇਟ ਰਿਵੀਲ ਕਰਨਗੇ।
सी, सीक्रेट तो कोई बिजनेस रिवील नहीं करता, but yes, they will share the ideas, क्योंकि secret idea they will share, कैसे उनकी कहानी लाइफ शुरू हुई, कैसे उन्होंने अपना काम शुरू किया, कैसे रास्ते बनाए।
ਹਾਂ, secret ideas।
तो आप जितने बड़े बड़े बिजनेसमैन देखोगे, सबका एक इंस्पिरेशन था, कोई ना कोई जो बड़ा हुआ, मतलब काम किया जिसने, तो यही एक बेनिफिट है एक।
ਜੀ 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 ਜੀ, ਬਹੁਤ ਬਹੁਤ ਸ਼ੁਕਰੀਆ ਸ਼ਸ਼ੀ ਜੀ ਸਾਰੀ ਗੱਲਬਾਤ ਦੇ ਲਈ।
Thank you very much, thank you, thank you, thank you, thank you.
ਜੀ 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 ਜੀ। ਸੋ ਸਾਡੇ ਨਾਲ ਇੱਥੇ ਲੋਕਲ ਵੀ ਹੈਗੇ ਨੇ ਜਿਹੜਾ ਬਹੁਤ ਵੱਡਾ ਇੱਕ ਹਿੱਸਾ ਬਣਨ ਜਾ ਰਹੇ ਨੇ ਇਸ ਇਵੈਂਟ ਦਾ। ਅਸਲਾਮ ਵਾਲੇਕੁਮ।
عليكم السلام ورحمة الله.
ਅੱਛਾ, ਹੁਣ ਇਹਨਾਂ ਨਾਲ ਭਾਜੀ ਅਸੀਂ ਗੱਲ ਕਿਵੇਂ ਕਰੀਏ, ਤੁਸੀਂ ਆਓ ਪਹਿਲਾਂ ਦੀ ਤਰ੍ਹਾਂ। ਅੱਛਾ, ਭਾਜੀ ਗੱਲ ਕਰਨਗੇ। ਮੈਂ ਇਹਨਾਂ ਕੋਲੋਂ ਇਹ ਪੁੱਛਣਾ ਚਾਹੁੰਦਾ ਵਾਂ ਕਿ ਕਿਵੇਂ ਦੇਖਦੇ ਨੇ ਸਾਰੇ ਇਵੈਂਟ ਨੂੰ ਇਹ?
How do you see the event which is happening in Dubai?
We can say أهلا وسهلا بالجميع in Arabic, right? We can say in Arabic. أهلا وسهلا بالجميع في جائزة دبي للأعمال الدولية في 12 مايو، وكمان نرحب بجميع رجال الأعمال أن يكونوا في هذا الحدث إن شاء الله.
ਕੀ ਕਿਹਾ ਜੀ ਇਹਨਾਂ ਨੇ?
That <laughs> he can translate English.
I can translate also English.
Okay.
<laughs> I say welcome to the business world and welcome to everyone, also to the all the business guys.
ਜੀ, ਚਲੋ।
Yeah,
ਜੀ, ਸੋ ਇਹਨਾਂ ਦਾ ਕਹਿਣਾ ਹੈ ਕਿ ਜਿਹੜਾ ਦੁਬਈ ਹੈਗਾ, ਅਸੀਂ ਲੋਕ ਹੈਗੇ ਆ, ਉਹ welcome ਕਰਦੇ ਆ ਓਪਨ ਹਾਰਟ ਦੇ ਨਾਲ ਕਿ ਜੋ ਵੀ ਸ਼ਖਸ ਇਸ ਬਿਜ਼ਨਸ ਅਵਾਰਡ ਦਾ ਹਿੱਸਾ ਬਣੇਗਾ ਉਹ ਲਾਈਫ, ਵਿੱਕੀ ਜੀ, ਤੁਸੀਂ ਕਹਿ ਰਹੇ ਹੋ ਕਿ ਲਾਈਫ ਚੇਂਜਿੰਗ ਇਵੈਂਟ ਹੋਣ ਵਾਲਾ ਹੈ ਜਿਹੜੇ ਲੋਕ ਇਸ ਬਿਜ਼ਨਸ ਅਵਾਰਡ ਸ਼ੋਅ ਦਾ ਹਿੱਸਾ ਬਣਨ ਵਾਲੇ ਨੇ।
मेरे को ऐसा लगता है कि Dubai is a destination where people come here with the bigger dreams.
Okay.
और मुझे लगता है कि जो भी यहाँ पर दुबई में लोग बैठे हैं, वो बड़े हैं, छोटे हैं, और उनको बेनिफिट बहुत बड़ा मिलेगा इस प्लेटफॉर्म से।
ਹੂੰ ਹੂੰ
जितने भी लोग वर्ल्ड वाइड से आ रहे हैं with experience and the financial strength, the smaller people will get much more bigger benefit.
ਜੀ, ਚਲੋ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਦੇ ਲਈ। ਸ਼ਸ਼ੀ ਜੀ, ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ। ਮਨਜਿੰਦਰ ਭਾਜੀ, ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ। ਪਰ ਜਾਂਦੇ ਜਾਂਦੇ ਅਸੀਂ ਇੱਕ ਵਾਰ ਮਨਜਿੰਦਰ ਭਾਜੀ ਦਾ ਇਹ ਰੈਸਟੋਰੈਂਟ ਵੀ ਜ਼ਰੂਰ ਦਿਖਾ ਦਿੰਦੇ ਹਾਂ। ਪੂਰੀ ਵੀਡੀਓ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਅਸੀਂ ਦਿਖਾਵਾਂਗੇ ਕਿ ਕਿਵੇਂ ਇਹਨਾਂ ਨੇ ਪਹਿਲਾਂ ਜਿਹੜਾ ਮਜ਼ਾ ਲੈਂਦੇ ਸੀ ਅਸੀਂ ਖਾਣੇ ਦਾ, ਪੰਜਾਬੀ ਖਾਣੇ ਦਾ, ਇੰਟਰਨੈਸ਼ਨਲ ਸਿਟੀ ਦੇ ਵਿੱਚ ਲੈਂਦੇ ਸੀ, ਤੇ ਹੁਣ ਉਸ ਤੋਂ ਬਾਅਦ ਇਹ ਦੁਬਈ ਦੇ ਡੇਰੇ ਦੇ ਵਿੱਚ ਵੀ ਇਹਦਾ ਲੁਤਫ ਹੈਗਾ। ਇੱਕ ਹੋਟਲ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਦਿਖਾਵਾਂਗੇ ਤੁਹਾਨੂੰ। ਫਿਲਹਾਲ ਵੀਡੀਓ ਦੇ ਵਿੱਚ ਇੱਕ ਵਾਰ ਜ਼ਰੂਰ ਤੁਸੀਂ ਆਲੇ ਦੁਆਲੇ, ਮੈਂ ਕੈਮਰਾ ਪਰਸਨ ਨੂੰ ਕਹਾਂਗਾ ਇੱਕ ਵਾਰ ਵੀਡੀਓ ਦੇ ਜਿਹੜਾ ਦੇਖੋ ਕਿਵੇਂ ਮਿੰਨੀ ਪੰਜਾਬ ਹੈਗਾ, ਇਹਨਾਂ ਨੇ ਡੇਰੇ ਦੇ ਵਿੱਚ ਆ ਕੇ ਵਸਾ ਲਿਆ। ਬਹੁਤ ਛੋਟੇ ਛੋਟੀਆਂ ਚੀਜ਼ਾਂ ਹੈਗੀਆਂ ਨੇ, ਪਰ ਸਾਡੇ ਲਈ ਉਹ ਬੜੀਆਂ ਮਾਇਨੇ ਰੱਖਦੀਆਂ ਨੇ। ਸੋ ਫਿਲਹਾਲ ਅਗਰ ਤੁਸੀਂ ਕਿਸੇ ਵੀ ਤਰੀਕੇ ਦੀ ਕੋਈ ਕੁਆਰੀਜ਼, ਕੋਈ ਤੁਸੀਂ ਕੋਈ ਪੁੱਛ, ਤੁਹਾਨੂੰ ਲੱਗਦਾ ਹੈ ਕਿ ਇਹ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ, ਕੋਈ ਸ਼ੰਕਾ, ਜਾਂ ਫਿਰ ਤੁਸੀਂ ਇਸ ਬਿਜ਼ਨਸ ਅਵਾਰਡ ਸ਼ੋਅ ਦਾ ਹਿੱਸਾ ਬਣਨਾ ਚਾਹੁੰਦੇ ਹੋ, ਤੁਸੀਂ ਸਟਾਰਟਅਪ, ਚਾਹੇ ਤੁਸੀਂ ਇਨੀਸ਼ੀਏਟਿਵ ਲਿਆ, ਤੁਸੀਂ ਸ਼ੁਰੂ ਕਰ ਰਹੇ ਹੋ ਆਪਣਾ, ਜਾਂ ਫਿਰ ਤੁਸੀਂ ਆਪਣਾ ਬਿਜ਼ਨਸ ਐਸਟੈਬਲਿਸ਼ ਕਰ ਚੁੱਕੇ ਹੋ ਔਰ ਤੁਸੀਂ ਸਮਾਜ ਨੂੰ ਜੋ ਤੁਹਾਨੂੰ ਇੱਜ਼ਤ, ਸਨਮਾਨ, ਪਿਆਰ ਦਿੱਤਾ ਉਹ ਵਾਪਸ ਕਰਨਾ ਚਾਹੁੰਦੇ ਹੋ, ਆਪਣੇ ਆਈਡੀਆ ਸ਼ੇਅਰ ਕਰਨੇ ਚਾਹੁੰਦੇ ਹੋ, ਲੋਕਾਂ ਨੂੰ ਆਪਣੇ ਬਿਜ਼ਨਸ ਬਾਬਤ ਦੱਸਣਾ ਚਾਹੁੰਦੇ ਹੋ, ਤਾਂ ਮੈਨੂੰ ਲੱਗਦਾ ਹੈ ਕਿ ਦੁਬਈ ਇੰਟਰਨੈਸ਼ਨਲ ਬਿਜ਼ਨਸ ਅਵਾਰਡ ਜਿਹੜੀ ਥਾਂ ਹੈਗੀ ਹੈ, 12 ਮਈ ਨੂੰ ਜਿਹੜਾ ਹੋਣ ਵਾਲਾ ਹੈ, ਉਹ ਸਭ ਤੋਂ ਬਿਹਤਰੀਨ ਇੱਕ ਜ਼ਰੀਆ ਹੈ ਦੁਨੀਆ ਨੂੰ ਆਪਣੇ ਆਪ ਨੂੰ ਇੰਟਰੋਡਕਸ਼ਨ ਕਰਵਾਉਣ ਦਾ ਜਿਹੜਾ ਉਹ ਹੋ ਸਕਦਾ। ਸੋ ਫਿਲਹਾਲ ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ, ਪਰ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ, ਕੋਈ ਸ਼ੰਕਾ ਜਿਹੜਾ ਚੱਲ ਰਿਹਾ ਤਾਂ ਅਸੀਂ ਨੰਬਰ ਹੈ ਇੱਕ ਦਿੱਤਾ ਵਾ, ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਹੈ ਜਿਹੜਾ ਉਹ ਦੂਰ ਕਰ ਸਕਦੇ ਹੋ। ਫਿਲਹਾਲ ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ। ਧੰਨਵਾਦ।